ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਥਾਂਦੇ ਵਾਲਾ ਪਿੰਡ ਨੂੰ ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਪੈਂਦੀ ਹੈ ਤੇ ਬਾਈ ਕੁਲਦੀਪ ਦੇ ਫਾਰਮ ਦੇ ਵਿੱਚ ਅੱਜ ਪਹੁੰਚੇ ਹਾਂ। ਲਗਾਤਾਰ ਹੀ ਦੋਸਤੋ ਇਸ ਫਾਰਮ ਦੇ ਉੱਤੇ ਗਾਈਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਬਾਈ ਜੀ ਹਰਾਂ ਦਾ ਨਾਲ ਨਾਲ ਦੁੱਧ ਦਾ ਕੰਮ ਆ ਤੇ ਪਸ਼ੂ ਆਪਦੇ ਵੀ ਬਹੁਤ ਚੰਗੇ ਰੱਖੇ ਹੋਏ ਤੇ ਜਿਹੜੀ ਵੇਚ ਖਰੀਦ ਕਰਦੇ ਆ ਉਹ ਵੀ ਬਹੁਤ ਚੰਗੀ ਹੁੰਦੀ ਆ, ਨਸਲ ਚੰਗੀ ਦੇ ਪਸ਼ੂ ਖਰੀਦਦੇ ਆ ਤੇ ਬਹੁਤ ਵਧੀਆ ਦੁੱਧ ਵਾਲੀਆਂ ਵਹਿੜਾਂ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ। ਦੋ ਤਾਂ ਤੁਸੀਂ ਸਾਹਮਣੇ ਵਹਿੜਾਂ ਦੇਖ ਰਹੇ ਹੋ, ਇਹ ਗੱਭਣਾ ਹੈ, ਇੱਕ ਆਹ ਦੋਸਤੋ ਜਰਸੀ ਆ, ਸੂਈ ਸਵਾਈ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਕੁਲਦੀਪ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਬਾਈ ਜੀ ਆਪਣਾ ਨੰਬਰ ਦੱਸ ਦਿਓ ਜੀ।
ਮੇਰਾ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ
ਅਠਾਨਵੇਂ ਪੰਜ ਸੌ ਇਕਵੰਜਾ
ਡਬਲ ਜ਼ੀਰੋ ਦੋ ਸੌ ਛਿਆਹਠ।
ਡਬਲ ਜ਼ੀਰੋ ਦੋ ਸੌ ਛਿਆਹਠ।
ਹਾਂਜੀ।
ਠੀਕ ਹੈ ਬਾਈ ਜੀ, ਅੱਜ ਆਪਣੇ ਕੋਲੇ ਤਿੰਨ ਗਾਈਆਂ ਸੇਲ ਹੈ ਜੀ।
ਹਾਂ, ਤਿੰਨ ਨਗ ਆਪਣੇ ਕੋਲੇ ਅੱਜ ਵਿਕਰੀ ਵਾਲੇ।
ਠੀਕ ਹੈ ਜੀ। ਤੇ ਜਿਹੜੀ ਇਸ ਗਾਂ ਤੋਂ ਹੀ ਸ਼ੁਰੂ ਕਰ ਲਈਏ ਵੀ ਇਹਦੇ ਬਾਰੇ ਦੱਸ ਦਿਓ ਫਿਰ। ਇਹਦੀ ਕੀ ਦੂਜਾ ਸੂਆ ਸੂਣਾ ਹੈ।
ਇਹਨੇ ਦੂਜਾ ਸੂਆ ਸੂਣਾ ਗਾਂ ਨੇ। ਹਾਂਜੀ।
ਤੇ ਪਹਿਲੇ ਸੂਏ ਦਾ ਬਾਈ ਕੀ ਦੁੱਧ ਰਿਕਾਰਡ ਰਿਹਾ ਇਹਦਾ?
ਪਹਿਲੇ ਸੂਏ ਉਹ ਤਾਂ ਅਗਲਾ ਚੱਲ ਦੱਸਣ ਨੂੰ ਤਾਂ ਅਗਲਾ ਕਹਿੰਦਾ ਹੁੰਦਾ, ਆਪਾਂ ਤਾਂ ਵੀਹ ਕਿਲੋ ਮੰਨ ਕੇ ਲਈ ਆ ਵੀ ਵੀਹ ਕਿਲੋ ਦੁੱਧ ਦੇ ਦਊਗੀ।
ਠੀਕ ਹੈ ਜੀ।
ਉਹ ਤਾਂ ਵੱਧ ਹੀ ਦੱਸਦਾ ਹੁੰਦਾ ਅਗਲਾ ਤਾਂ ਵੇਚਣ ਵਾਲਾ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ ਲੈ ਜੂ ਪੰਜ ਚਾਰ ਦਿਨ ਬਾਈ।
ਪੰਜ ਚਾਰ ਦਿਨ ਲੈਂਦੀ ਹੈ।
ਹਾਂ, ਬਾਕੀ ਗੱਭਣ ਗਾਵਾਂ ਦਾ ਪਤਾ ਨਹੀਂ ਹੁੰਦਾ ਗਾ ਦੂਜੇ ਘਰੇ ਜਾ ਕੇ।
ਹਾਂਜੀ ਹਾਂਜੀ, ਕੋਈ ਦੋ ਚਾਰ ਦਿਨਾਂ ਦਾ ਅੱਗਾ ਪਿੱਛਾ ਵੀ ਹੋ ਸਕਦਾ।
ਹਾਂ, ਹੋ ਵੀ ਜਾਂਦਾ।
ਲੈ ਜੂਗੀ ਹਫਤਾ ਹਜੇ ਬਾਈ।
ਹਾਂ, ਚਾਹੀਦਾ ਕਿਉਂਕਿ ਗਾੜੀ ਗੂੜੀ ਤੇ ਹਜੇ ਵਾਹਵਾ ਢਿੱਲ ਢੁੱਲਾਂ ਵਾਹਵਾ ਪਈਆਂ।
ਬਾਕੀ ਉੱਤੋਂ ਪੋਲੀ ਨਹੀਂ ਪਈਗੀ ਗਾਂ,
ਹਾਂ, ਨਹੀਂ ਨਹੀਂ, ਉੱਤੋਂ ਤਾਂ ਬਹੁਤ ਸਰੀਰ ਸੂਰ ਹੈ ਕਿ ਛੋਟੀ ਥੋੜ੍ਹੀ ਕੋਈ ਬਹੁਤ ਵੱਡੀ ਗਾਂ।
ਬਹੁਤ ਵੱਡੀ ਵੈੜ ਆ।
ਹਾਂਜੀ।
ਨੇੜੇ ਹੋ ਕੇ ਤੁਹਾਨੂੰ ਥਣ ਹਵਾਨਾ ਦਿਖਾਉਣੇ ਆ ਦੋਸਤੋ, ਮੂੰਹ ਮੱਥਾ ਤੁਹਾਨੂੰ ਦਿਖਾਤਾ।
ਬਾਕੀ
ਲਓ ਵੀ ਸੱਜਣੋ, ਸੋਹਣਾ ਥਣ ਲੱਗਿਆ, ਮੋਟਾ ਮੋਟਾ ਥਣ ਆ ਦੋਸਤੋ ਤੇ ਵਿਰਲਾ ਲੱਗਿਆ।
ਬਾਕੀ ਉਹ ਵੀ ਸੀਲ ਸਾਊ ਆ ਬਾਈ, ਐ ਨਹੀਂ ਇਹਨੂੰ ਮੈਂ ਡਰਦੀ ਆ ਥੋੜਾ ਜਿਹਾ ਉਵੇਂ ਨਹੀਂ।
ਥੋੜਾ ਜਿਹਾ ਮੈਥੋਂ ਡਰਦੀ ਆ ਤੇ ਬਾਈ ਹੱਥ ਮਾਰ ਰਿਹਾ, ਦੇਖ ਸਕਦੇ ਹੋ ਤੁਸੀਂ।
ਹੂੰ, ਕੈਮਰੇ ਤੋਂ ਡਰਦੀ।
ਉਹ ਕੁਛ ਨਹੀਂ ਆਂਦੀਗੀ, ਕੋਈ ਐਡੀ ਗਰਮ ਨਹੀਂ ਗੀ, ਪਰ ਥੋੜੀ ਜਿਹੀ ਮੈਥੋਂ ਡਰ ਗਈ।
ਉਹ ਜੀ ਬਾਈ ਲੈਂਦੇ ਨਹੀਂ ਆਪਾਂ।
ਸਹੀ ਗੱਲ ਆ ਬਾਈ, ਸਹੀ ਗੱਲ। ਥਣ ਤੁਹਾਨੂੰ ਦੋਸਤੋ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਮਿਲਕ ਵੇਨ ਵੀ ਬਹੁਤ ਚੰਗੀ ਆ ਤੇ ਮੋਟਾ ਮੋਟਾ ਥਣ ਆ ਦੋਸਤੋ, ਵਿਰਲਾ ਵੀ ਚੰਗਾ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਦੋਸਤੋ ਕਰਾਉਣੇ ਆ। ਹਵਾਨਾ ਹਜੇ ਢਿੱਲ ਪਈ ਆ, ਤੁਹਾਡੇ ਸਾਹਮਣੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ।
ਲਓ ਵੀ ਸੱਜਣੋ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ। ਥਣ ਬਹੁਤ ਹੀ ਸੋਹਣਾ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਦੋਨਾਂ ਪਾਸੇ ਮਿਲਕ ਵੇਨ ਉੱਠ ਉੱਭਰਵੀਂ ਹੋਈ ਆ।
ਹੱਥ ਮਾਰ ਕੇ ਵਿਖਾ।
ਤੇ ਤੋਰ ਕੇ ਦੋਸਤੋ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਥਣਾਂ ਨੂੰ ਬਾਈ ਹੱਥ ਲਾ ਰਿਹਾ, ਬਿਲਕੁਲ ਕੋਈ ਨਿਆਣਾ ਨਹੀਂ ਪਾਇਆਗਾ, ਬਾਹਲੀ ਸੀਲ ਸਲਾਗਾ ਜੀ। ਤੋਰ ਕੇ ਵਿਖਾ ਦਿਓ ਬਾਈ ਜੀ। ਥੋੜੀ ਜਿਹੀ ਭਾਲਾ ਇੱਕ ਪਾਸੇ ਦੋਸਤੋ, ਡਰਨ ਦੀ ਗੱਲ ਨਹੀਂ, ਕਿਉਂਕਿ ਸੂਣ ਵਾਲੇ ਪਸ਼ੂ ਦੇ ਭਲ ਹੋ ਹੀ ਜਾਂਦੀ ਕਈ ਵਾਰੀ। ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ। ਤੇ ਦੋਸਤੋ ਆਇਰ ਸ਼ਹਿਰ ਨਾਲ ਕ੍ਰਾਸ ਕਹਿ ਸਕਦੇ ਆ ਆਪਾਂ ਇਹਨੂੰ। ਲਾਲ ਡੱਬੀ ਵੈੜ ਆ, ਐਚ ਐਫ ਕ੍ਰਾਸ ਆਇਰ ਸ਼ਹਿਰ। ਦੇਖ ਸਕਦੇ ਹੋ ਢਿੱਲ ਢੁੱਲ ਪੂਰੀ ਪਈ ਆ। ਤੇ ਕੁਲਦੀਪ ਬਾਈ, ਫਿਰ ਆਪਾਂ ਇਹਦਾ ਕੀ ਮੁੱਲ ਰੱਖਾਂਗੇ?
ਬਸ ਮੁੱਲ ਬਾਈ ਤੋਂ ਆਪਾਂ ਆਈ ਵੀਡੀਓ 'ਚ ਬੋਲਦੇ ਨੇ ਵੀ ਆਪਣੇ ਲੈਣ ਦੇਣ ਵਾਲੇ ਹੁੰਦੇ ਆ, ਆਪਾਂ ਬਿਆਸੀ, ਹਾਂਜੀ ਬਿਆਸੀ ਹਜ਼ਾਰ ਰੁਪਏ ਦੇ ਦਾਂਗੇ ਆਪਾਂ ਇਹ।
ਆਟਾ ਬਾਟਾ ਹੀ ਹੁੰਦਾ ਆਪਣਾ। ਵਾਹ ਜੀ ਵਾਹ, ਬਿਆਸੀ ਹਜ਼ਾਰ ਬਾਈ। ਜੀਵਨ ਵਾਂਗੂ ਇਹਦਾ ਵੀ ਬਾਈ ਦਾ ਮੁੱਲ ਪੂਰਾ ਪੂਰਾ ਹੀ ਹੁੰਦਾ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜਾਣਾ ਇਹਦੇ ਚੋਂ।
ਹਾਂ ਬਸ ਜਾਇਜ਼ ਜਿਹਾ ਮੁੱਲ ਹੀ ਕਰਦੇ। ਹਾਂਜੀ,
ਇਸ ਤੋਂ ਅੱਗੇ ਬਾਈ ਇੱਕ ਜਰਸੀ ਆਪਣੇ ਕੋਲੇ ਖੜੀ ਡੱਬੀ, ਇਹਦੇ ਬਾਰੇ ਦੱਸਿਓ ਜੀ।
ਇਹ ਦੂਜਾ ਸੂਆ ਸੂਣਾ ਬਾਈ ਇਹਨੇ।
ਅੱਛਾ ਜੀ, ਤੇ ਪਹਿਲੇ ਸੂਏ ਦਾ ਕੀ ਮਿਲਕ ਰਿਕਾਰਡ ਆ ਬਾਈ?
ਹਾਂਜੀ, ਪਹਿਲੇ ਸੂਏ ਦਿੱਤਾ ਇਹਨੇ ਸਤਾਰਾਂ ਅਠਾਰਾਂ ਕਿਲੋ, ਐਤਕੀ ਵੀ ਸਤਾਰਾਂ ਅਠਾਰਾਂ ਕੋਈ ਮੰਨ ਕੇ ਲੈ ਲਿਆ ਹਜੇ, ਪਰ ਦਿਨ ਪਏ ਆ, ਬਣੂ ਬਣੂ ਬਹੁਤ ਇਹਦੇ ਲੇਵਲ ਉਹ ਢਿੱਲਾਂ ਢੁੱਲਾਂ ਬਹੁਤ ਆ।
ਸਤਾਰਾਂ ਅਠਾਰਾਂ ਕਿਲੋ। ਲਓ ਵੀ ਮਿੱਤਰੋ, ਪਤਲੀ ਚਮੜੀ ਆ ਤੇ ਢਿੱਲ ਬਹੁਤ ਪਈ ਆ, ਵਾਕਿਆ ਹੀ ਸਹੀ ਗੱਲ, ਸਹੀ ਆ ਬਾਈ ਜੀ, ਸਹੀ ਆ।
ਬਾਕੀ ਚਮਕ ਚੁਮਕ ਬਹੁਤ ਆ ਵੈੜ ਦੀ, ਬਾਕੀ ਸੀਲ ਸਲਾਗ ਇਹ ਵੀ ਬਹੁਤ ਆ।
ਸੀਲ ਬਹੁਤ ਆ ਜੀ, ਤੁਹਾਡੇ ਸਾਹਮਣੇ ਹੀ ਆ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ।
ਥਣ ਥੁਣ ਬਹੁਤ ਸੋਹਣਾ, ਗਾੜੀ ਵੀ ਕਿੱਥੋਂ ਸ਼ੁਰੂ ਹੁੰਦੀ ਹੈ ਵੇਖ ਬਾਈ ਭਾਵੇਂ।
ਹਾਂਜੀ ਹਾਂਜੀ, ਬਹੁਤ ਚੰਗੀ ਆ ਮਿਲਕ ਵੈਨ।
ਬਾਕੀ ਮਿਲਕ ਵੇਨ ਵੀ ਚੰਗੀ ਹੈ, ਵਲ ਵਲ ਖਾਂਦੀ ਆਉਂਦੀ ਹੈ।
ਅਗਲੇ ਪਾਸੇ ਨੂੰ ਪੂਰਾ, ਅਗਾੜੀ ਵਾਲੇ ਪਾਸੇ ਨੂੰ ਥਣ ਹਵਾਨਾ ਪੂਰਾ ਵਧਿਆ ਹੋਇਆ ਤੇ ਦੋਨਾਂ ਪਾਸਿਓਂ ਸੇਮ ਸਾਈਜ਼ ਆ, ਤੁਹਾਨੂੰ ਪਹਿਲਾਂ ਦਿਖਾ ਦਈਏ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਹਵਾਨਾ ਹੈ ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇਣਗੀਆਂ। ਸੋਹਣੇ ਮੂੰਹ ਮੱਥੇ ਦੀ ਆ, ਦੇਖ ਸਕਦੇ ਹੋ, ਤੇ ਪੂਰੀ ਬੋਦੀ ਬਾਦੀ ਬਣਦੀ ਆ ਤੇ ਮੋਟੀ ਮੋਟੀ ਅੱਖ ਆ ਦੋਸਤੋ।
ਬਾਕੀ ਹਾਂ ਬੂਥੀ ਪਾਥੀ ਬਹੁਤ ਸੋਹਣੀ ਹੈ ਵੈੜ ਦੀ। ਬਾਕੀ ਚਾਰੂ ਚੂਰੂ ਬਹੁਤ ਆ, ਸੀਲ ਚਾਰੂ ਤਾਂ ਭਲਾ ਇਹਨੂੰ ਵਿਹੜੇ ਦੇ ਵਿਚਾਲੇ ਬਾਈ ਥੱਲ ਕੇ ਨਾ ਭਾਵੇਂ ਉੱਥੇ ਮੈਂ ਸੜ ਦੇ ਰਸਤਾ ਉੱਥੇ ਹੀ ਖੜੀ ਰਹਿੰਦੀ ਜਿੰਨੀ ਸਾਊ ਆ।
ਹਾਂਜੀ, ਵਾਹ ਜੀ ਵਾਹ, ਬਹੁਤ ਸੀਲ ਸਲਾਗਾ। ਤੇ ਤੋਰ ਕੇ ਬਾਈ ਇਹ ਵੀ ਦਿਖਾ ਦਿਓ। ਇਹਨਾਂ ਪਸ਼ੂਆਂ ਦੇ ਵਿੱਚ ਦੋਸਤੋ ਇਹ ਖਾਸੀਅਤ ਹੁੰਦੀ ਹੈ, ਇੱਕ ਤਾਂ ਇਹਨਾਂ ਦੀ ਫੈਂਟ ਬਹੁਤ ਜ਼ਿਆਦਾ ਹੁੰਦੀ ਆ।
ਬਾਕੀ ਜਿੱਦੇ ਤਿਆਰੀ ਹੋਈ ਨਾ ਬਾਈ ਭਾਵੇਂ ਉਹਦੇ ਇਹਦਾ ਅਡਰ ਦੇਖਣ ਵਾਲਾ ਹੋਊਗਾ, ਜਿਵੇਂ ਫੁੱਟਬਾਲ ਹੋਊਗਾ ਐ ਚੌੜਾ ਅਡਰ ਹੋਊਗਾ।
ਸਹੀ ਹੈ ਜੀ। ਇਹ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਲੈ ਜੂ ਪੰਜ ਚਾਰ ਦਿਨ ਇਹ ਹੋਰ ਜੀ।
ਪੰਜ ਚਾਰ ਦਿਨ ਲੈ ਜੂਗੀ। ਦੇਖ ਸਕਦੇ ਹੋ ਤੁਸੀਂ, ਪੂਰਾ ਕੱਦ ਕਾਠ ਆ ਦੋਸਤੋ, ਪੰਜਾਬ ਦੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਲੰਮੀ ਬਹੁਤ ਆ ਦੋਸਤੋ ਤੇ ਸੀਲ ਸਲੱਗ ਤੁਹਾਡੇ ਸਾਹਮਣੇ ਆ। ਰੱਸਾ ਬਾਈ ਨੇ ਉੱਤੇ ਰੱਖਤਾ ਤੇ ਪਰ ਹਿਲਦੀ ਨਹੀਂ। ਲੈ ਚਲੋ ਵੀਰੇ। ਜਿੰਨੇ ਦਿਨ ਹੀ ਦੋਸਤੋ ਇਹਨੇ ਸੂਣਾ ਹੈ, ਜਿਹੜੇ ਦਿਨ ਉਸ ਦਿਨ ਹਵਾਨਾ ਬਾਈ ਕਹਿੰਦਾ ਵੀ ਲੈ ਕੇ ਨਹੀਂ ਤੁਰਿਆ ਜਾਂਦਾ,
ਹਾਂ ਉਹਦੇ ਦੇਖਣ ਵਾਲਾ ਹੋਊਗਾ, ਉਹਦੇ ਬੈਠਾ ਨਹੀਂ ਜਾਣਾ, ਇੰਨੀ ਤਿਆਰ ਹੋਊ।
ਤੇ ਬਹੁਤ ਵੱਡਾ ਹਵਾਨਾ, ਕਿਉਂਕਿ ਪਹਿਲਾਂ ਵੀ ਬਾਈ ਹਰਾਂ ਦੇ ਜਾਨਵਰ ਵੇਖੇ ਹੁੰਦੇ ਆ ਤੇ ਬਾਕੀ ਨਸਲ ਤੋਂ ਦੋਸਤੋ ਪਤਾ ਲੱਗ ਜਾਂਦਾ। ਤੇ ਬਾਈ ਫਿਰ ਆਪਾਂ ਇਹਦਾ ਮੁੱਲ ਮੱਲ ਕੀ ਰੱਖਣਾ?
ਮੁੱਲ ਦਾ ਬਾਅਦ ਲੈਣ ਦੇਣ ਸਤੱਤਰ ਹਜ਼ਾਰ ਰੁਪਈਆ ਦੋ ਸਾਦੇ ਜੀ।
ਦੋ ਸੱਤ ਸਤੱਤਰ ਹਜ਼ਾਰ ਤੇ ਕੁਛ ਨਾ ਕੁਛ ਮਾਨਤਾਨ ਹੋ ਜੂ ਬਾਈ।
ਹਾਂਜੀ ਸਤੱਤਰ ਹਜ਼ਾਰ, ਹਾਂ ਥੋੜਾ ਮੋਟਾ ਕਰ ਦਾਂਗੇ ਆਇਆਂ ਦਾ।
ਲਓ ਵੀ ਸੱਜਣੋ, ਸਤੱਤਰ ਹਜ਼ਾਰ ਬਾਈ ਨੇ ਮੁੱਲ ਕੀਤਾ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਇਲਾਵਾ ਇੱਕ ਹੋਰ ਜਰਸੀ ਵੈੜ ਹੁਣੇ ਹੀ ਸੂਈ ਆ, ਤੁਹਾਨੂੰ ਆਹ ਦਿਖਾਉਣੇ ਆ ਦੋਸਤੋ।
ਆਹ ਵੈੜ ਆ, ਬੱਚਾ ਵੱਛੀ ਨੂੰ ਜਨਮ ਦਿੱਤਾ ਸੀਗਾ ਤੇ ਡੈੱਡ ਹੋ ਗਈ ਵੱਛੀ ਤੇ ਹੁਣੇ ਹੀ ਸੂਈ ਆ।
ਹਾਂ, ਵੱਛੀ ਡੈੱਡ ਹੋ ਗਈ ਬਾਈ, ਦੋ ਕੁ ਸਾਹ ਹੀ ਲਏ ਇਹਨੇ ਜਨਮ ਤੋਂ ਬਾਅਦ।
ਤੇ ਬਾਈ ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਜੀ।
ਦੂਜੇ ਸੂਏ।
ਹਾਂਜੀ,
ਇਹਦਾ ਬਾਈ ਪਹਿਲੇ ਸੂਏ ਦਾ ਕੀ ਰਿਕਾਰਡ ਰਿਕੂਡ ਰਿਹਾ?
ਪਹਿਲੇ ਸੂਆ ਚੌਦਾਂ ਪੰਦਰਾਂ ਕਿਲੋ ਦਿੱਤਾ ਇਹਨੇ।
ਚੌਦਾਂ ਪੰਦਰਾਂ ਲੀਟਰ।
ਹਾਂਜੀ,
ਤੇ ਗਾਂ ਇਹ ਵੀ ਪੂਰੀ ਆ ਦੋਸਤੋ, ਤੇ ਸੂਈ ਆ ਇਹ, ਮਗਰ ਵੱਛੀ ਆ ਇਹਦੇ, ਹੁਣੇ ਸੂਈ ਆ, ਜੇਰ ਹਜੇ ਪੈਣ ਵਾਲੀ ਆ, ਪੈ ਜਾਣੀ ਆ ਜੇਰ।
ਆ ਪੰਜ ਸੱਤ ਮਿੰਟ ਹੀ ਹੋਏ ਤੁਹਾਡੇ ਆਇਆਂ ਤੋਂ ਹੀ ਸੂਈ ਆ।
ਹਾਂ ਹੁਣੇ ਹੀ ਸੂਈ, ਮੇਰੇ ਸਾਹਮਣੇ ਹੀ ਸੂਈ ਆ ਦੋਸਤੋ, ਪੰਜ ਸੱਤ ਮਿੰਟ ਹੋਏ ਆ ਸੂਈ ਨੂੰ। ਤੇ ਥਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਇਹਦੀ, ਇਹਨੂੰ ਵੀ ਦੋਨਾਂ ਪਾਸਿਆਂ ਤੋਂ
ਆਰਡਰ ਆਰਡਰ ਇਹਦਾ ਵੀ ਬਹੁਤ ਕਮਾ ਬੇ ਬਾਕਮਾਲ ਆਰਡਰ ਲੱਗਿਆ ਇਹਨੂੰ।
ਬਹੁਤ ਬਾ ਕਮਾਲ ਆ ਜੀ। ਫਿੱਟ ਹਵਾਨਾ ਦੋਸਤੋ, ਤੇ ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਤੁਹਾਨੂੰ ਦਿਖਾ ਦਿੰਨੇ ਆ।
ਬਾਕੀ ਚਵਾਈ ਤਾਂ ਇਹਦੀ ਇੱਕ ਨੰਬਰ ਨਿਕਲੂਗੀ।
ਵਾਹ ਜੀ ਵਾਹ, ਕਿਆ ਬਾਤ ਹੈ।
ਜਦੋਂ ਪਾਸ ਕੀਤੀ ਹੈ ਨਾ ਗੱਭਣ, ਬੜੇ ਵਧੀਆ ਚਵਾਈ ਸੀ ਇਹਦੀ।
ਹਾਂਜੀ,
ਬਾਕੀ ਸੀਲ ਸਲੱਗ ਬਹੁਤ ਆ।
ਸੀਲ ਸਲਾਗੇ ਵੀ ਬਹੁਤ ਆ ਕਰਮਾਂ ਵਾਲੀ। ਤੇ ਮੂੰਹ ਮੱਥਾ ਤੁਹਾਨੂੰ ਇਹਦਾ ਵੀ ਦਿਖਾ ਦਿੰਦੇ ਨੇ ਦੋਸਤੋ, ਚੰਗੀ ਆ, ਬਹੁਤ ਸੋਹਣੀ ਬੁੱਥੀ ਆ।
ਹਾਂ, ਬੂਥੀ ਤਾਂ ਜਮਾਂ ਨਿੱਕੀ ਜਿਹੀ ਤੇ ਪਿਓਰ ਜਰਸੀ ਵਾਲੀ ਆ।
ਤੇ ਤੋਰ ਕੇ ਬਾਈ ਮਾੜੀ ਇਹ ਵੀ ਦਿਖਾ ਦਈਏ ਆਪਾਂ। ਲਓ ਵੀ ਮਿੱਤਰੋ, ਤਿੰਨੇ ਵਹਿੜਾਂ ਟੌਪ ਦੀਆਂ ਦੋਸਤੋ, ਤੇ ਰੇਟ ਰੇਟ ਬਾਈ ਦਾ ਬਿਲਕੁਲ ਜਾਇਜ਼ ਹੁੰਦਾ ਹੈ। ਇਸੇ ਕਰਕੇ ਹੀ ਪਸ਼ੂ ਆ ਜਿਹੜੇ ਉਹ ਛੇਤੀ ਸੇਲ ਹੋ ਜਾਂਦੇ ਆ।
ਹਾਂ, ਨਾਲ ਦੀ ਨਾਲ ਹੀ ਵਿਕ ਜਾਂਦੇ ਬਾਈ ਪਸ਼ੂ ਆਪਣੇ।
ਸੋ ਦੋਸਤੋ ਜੇ ਇਸੇ ਦਾ ਹੀ ਲੱਖ ਮੰਗਿਆ ਹੋਵੇ ਤਾਂ ਫਿਰ ਉਸੇ ਹਿਸਾਬ ਨਾਲ ਹੀ ਪਸ਼ੂ ਨੇ ਵਿਕਣਾ, ਪਰ ਬਾਈ ਦਾ ਮੁੱਲ ਆ ਜਿਹੜਾ ਜਾਇਜ਼ ਹੁੰਦਾ ਹੈ। ਤੇ ਬਾਈ ਇਹਦਾ ਕੀ ਮੁੱਲ ਰੱਖਿਆ ਆਪਾਂ ਕੁਲਦੀਪ ਬਾਈ?
ਬਸ ਇਹਦਾ ਮੁੱਲ ਇਹਦਾ ਵੀ ਲੈਣ ਦੇਣ ਸਤਾਹਠ ਹਜ਼ਾਰ ਰੁਪਈਆ ਜੀ।
ਸਤਾਹਠ ਹਜ਼ਾਰ, ਸੱਠ ਤੇ ਸੱਤ, ਕੁਛ ਨਾ ਕੁਛ ਮਾਨਤਾਨ ਹੋ ਜੂ ਬਾਈ।
ਤਿੰਨ ਘੱਟ ਸੱਤਰ। ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਮੋਟਾ ਜੀ।
ਲਓ ਵੀ ਸੱਜਣੋ, ਕੁਛ ਨਾ ਕੁਛ ਮਾਨਤਾਨ ਇਹਦੇ ਚ ਹੋ ਜੂਗਾ। ਵੱਛੀ ਇਹਦੀ ਤੁਹਾਨੂੰ ਦਿਖਾ ਦਿੰਨੇ ਆ, ਡੈਡ ਆ, ਬਹੁਤ ਚੰਗੀ ਵੱਛੀ ਸੀ। ਤੇ ਤਿੰਨ ਵਹਿੜਾਂ ਤਿੰਨੇ ਟੌਪ ਦੀਆਂ ਦੋਸਤੋ। ਇੱਕ
ਜਿਹੜੀ ਗੱਲ ਆ ਉਹ ਵੀਡੀਓ ਦੇ ਵਿੱਚ ਕਲੀਅਰ ਦੱਸ ਦੇਣੀ ਹੈ, ਝੂਠ ਬੋਲ ਕੇ ਕੋਈ ਐ ਨਹੀਂ ਵੀ ਬੱਚਾ ਮਰ ਗਿਆ ਜਾਂ ਇਹਦੇ ਮਗਰ ਲਿਆ ਕੇ ਹੋਰ ਠਾਲ ਦੇਣਾ, ਐਂ ਲੈ ਜਾਣੀ ਆ ਕਿਸੇ ਨੇ, ਜਿਹਦੇ ਮਤਲਬ ਪਸੰਦ ਆ ਗਈ ਲੈ ਹੀ ਜਾਣੀ ਆ।
ਸਹੀ ਗੱਲ ਆ ਬਾਈ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ। ਸਹੀ ਹੈ ਜੀ, ਬਿਲਕੁਲ ਬਿਲਕੁਲ। ਇਹ ਸੀਲ ਹੀ ਬਹੁਤ ਹੁੰਦੀਆਂ ਜੀ,
ਬੱਚੇ ਦਾ ਕੋਈ ਜ਼ਰੂਰੀ ਨਹੀਂ ਵੀ ਕਈਆਂ ਬੱਚੇ ਤਾਂ ਚਲੋ ਚੁਕਾ ਹੀ ਦਿੰਦਾ ਹੁੰਦਾ।
ਕਈ ਲਾਉਂਦੇ ਹੀ ਨਹੀਂ ਬੱਚੇ।
ਹਾਂਜੀ, ਇਹਨਾਂ ਨੂੰ ਬਾਕੀ ਹੈ ਹੀ ਨਹੀਂ ਬੱਚਿਆਂ ਦਾ ਕੋਈ।
ਹਾਂ ਸਹੀ ਹੈ ਜੀ।
ਇਹ ਕਿਹੜਾ ਕੋਈ ਦੋਗਲੀ ਕ੍ਰੋਸ ਆ, ਪਿਓਰ ਜਰਸੀ ਆ।
ਤੇ ਦੋਸਤੋ ਨੰਬਰ ਬਾਈ ਜੀ ਦਾ ਉੱਪਰਲੇ ਪਾਸੇ ਚੱਲ ਰਿਹਾ, ਆ ਕੇ ਤੁਸੀਂ ਦੇਖੋਗੇ ਪਸ਼ੂ ਤਾਂ ਤੁਹਾਡੇ ਪਸੰਦ ਆਉਣਗੇ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੈ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।